ਸੰਸਦ ਦੇ ਵਿੱਚ ਚਰਨਜੀਤ ਸਿੰਘ ਚੰਨੀ, ਜਿਹੜੇ ਜਲੰਧਰ ਤੋਂ ਐਮਪੀ ਨੇ, ਉਹਨਾਂ ਨੇ ਆਵਾਜ਼ ਉਠਾਈ ਹੈ ਅੰਮ੍ਰਿਤਪਾਲ ਦੇ ਹੱਕ ਵਿੱਚ ਅਤੇ ਸਿੱਧੂ ਮੂਸੇਵਾਲੇ ਦੇ ਹੱਕ ਵਿੱਚ। ਸਿੱਧੇ ਤੌਰ ਤੇ ਚੰਨੀ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਸਿੰਘ ਐਮਪੀ ਹੈ, ਬੀਜੇਪੀ ਸਰਕਾਰ ਧੱਕਾ ਕਰਦੀ ਹੈ, ਜਾਂ ਇਹ ਕਹਿ ਲਈਏ ਇਹ ਕਿਹਾ ਗਿਆ ਕਿ ਤੁਸੀਂ ਅੰਮ੍ਰਿਤਪਾਲ ਨੂੰ ਰਿਹਾ ਕਰੋ, ਬੇਇਨਸਾਫੀ ਹੈ, ਇਹ ਆਵਾਜ਼ ਉਠਾਈ ਗਈ। ਸਿੱਧੂ ਮੂਸੇਵਾਲੇ ਦੇ ਹੱਕ ਵਿੱਚ ਵੀ ਕਿਹਾ ਗਿਆ ਕਿ ਉਹਨੂੰ ਇਨਸਾਫ ਮਿਲਣਾ ਚਾਹੀਦਾ ਹੈ। ਚੰਗੀ ਗੱਲ ਹੈ, ਪਰ ਇਹ ਬੰਦੇ ਦੂਹਰਾ ਮਾਪਦੰਡ ਕਿਉਂ ਲੈ ਕੇ ਬੈਠਦੇ ਆ? ਦੋਗਲਾ ਕਿਰਦਾਰ ਇਹਨਾਂ ਦੇ ਜੀਵਨ ਵਿੱਚ ਕਿਉਂ ਹੈ? ਹੁਣ ਇਹਨਾਂ ਦਾ ਮਤਲਬ ਹੈਗਾ ਕਿ ਕੋਈ ਨਾ ਕੋਈ ਪੰਜਾਬ ਵਿੱਚ ਭਾਂਬੜ ਬਾਲਿਆ ਜਾਵੇ ਅੰਮ੍ਰਿਤਪਾਲ ਰਾਹੀਂ, ਤੇ ਜਾਂ ਥੋੜ੍ਹਾ ਬਹੁਤਾ ਕ੍ਰੈਡਿਟ ਇਹਨਾਂ ਨੂੰ ਮਿਲੇ ਸਿੱਧੂ ਮੂਸੇਵਾਲੇ ਦੇ ਇਨਸਾਫ ਵਿੱਚੋਂ। ਹਾਲਾਂਕਿ ਇਹਨਾਂ ਦਾ ਅੰਦਰੋਂ ਕੋਈ ਮਕਸਦ ਨਹੀਂ ਹੈਗਾ ਕਿ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲੇ, ਤੇ ਨਾ ਹੀ ਅੰਮ੍ਰਿਤਪਾਲ ਦੇ ਨਾਲ ਕੋਈ ਇਹਨਾਂ ਦਾ ਲਾਗਾ ਦੇਗਾ ਹੈ। ਬਸ ਪੰਜਾਬ ਦੇ ਵਿੱਚ ਖੱਲਰ ਕਿੱਦਾਂ ਪਵੇ, ਇਹਨਾਂ ਦੀ ਮਨਸ਼ਾ ਇਹ ਹੁੰਦੀ ਹੈ। ਜਦੋਂ ਸੰਸਦ ਵਿੱਚ ਇਹ ਬਿਆਨ ਦੇ ਦਿੱਤਾ ਚਰਨਜੀਤ ਸਿੰਘ ਚੰਨੀ ਨੇ, ਉਦੋਂ ਬਾਅਦ ਦੇ ਵਿੱਚ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਸਟੇਟਮੈਂਟ ਆਈ ਹੈ। ਉਹਨਾਂ ਨੇ ਜੋ ਕਿਹਾ ਉਹਦੇ ਨਾਲ ਮੈਂ 100% ਸਹਿਮਤ ਹਾਂ। ਉਹਨਾਂ ਨੇ ਕੀ ਕਿਹਾ? ਉਹ ਕਹਿੰਦਾ ਮੇਰੇ ਲਈ ਕੋਈ ਇੱਕ ਐਮਪੀ ਖਾਸ ਨਹੀਂ ਹੈਗਾ, ਮੇਰੇ ਲਈ ਸਾਰੇ ਹੀ ਇੱਕੋ ਜਿਹੇ ਹੈ। ਜਦੋਂ ਐਨਐਸਏ ਦੀ ਗੱਲ ਚੱਲਦੀ ਹੈ ਨਾ, ਉਹ ਕਹਿੰਦਾ ਮੈਂ 3 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ, ਯਾਨੀ ਕਿ ਪੰਜਾਬ ਦੇ ਸਮੁੱਚੇ ਲੋਕਾਂ ਦਾ ਮੈਂ ਮੁੱਖ ਮੰਤਰੀ ਹਾਂ। ਉਹਨਾਂ ਦਾ ਕਹਿਣ ਤੋਂ ਮਤਲਬ ਇਹ ਸੀ ਕਿ ਜਿਹੜਾ ਵੀ ਇਨਸਾਨ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਦਾ ਹੈ, ਉਹਦੇ ਤੇ ਕਾਨੂੰਨ ਲਾਗੂ ਹੁੰਦਾ ਹੈ। ਹਾਂ, ਕਾਨੂੰਨ ਦੇ ਮੁਤਾਬਕ ਕੋਈ ਰਾਹਤ ਮਿਲਦੀ ਹੈ, ਉਹ ਕਹਿੰਦਾ ਮੈਂ ਕਾਨੂੰਨ ਦੀ ਰਿਸਪੈਕਟ ਕਰਦਾ, ਪਰ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਸਾਡੇ ਵੱਲੋਂ ਜਿਹੜੀ ਐਨਐਸਏ ਲਾਈ ਗਈ ਹੈ, ਜਿਹੜੀ ਸੂਬਾ ਸਰਕਾਰ ਵੱਲੋਂ ਐਨਐਸਏ ਲਾਈ ਗਈ ਹੈ, ਜਿਹੜੀ ਐਨਐਸਏ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ, ਉਹ ਪੰਜਾਬ ਗੌਰਮੈਂਟ ਦੀ, ਸੂਬਾ ਸਰਕਾਰ ਦੀ ਪਾਲਿਸੀ ਹੈ। ਇਹ ਸਾਰੇ ਸੂਬਿਆਂ ਦੇ ਵਿੱਚ ਲਾਗੂ ਹੈ। ਜਦੋਂ ਵੀ ਕਿਸੇ ਸੂਬੇ ਦੇ ਵਿੱਚ ਮਾਹੌਲ ਖਰਾਬ ਹੁੰਦਾ ਹੈ ਜਾਂ ਕੋਈ ਵਿਸ਼ੇਸ਼ ਵਿਅਕਤੀ ਮਾਹੌਲ ਖਰਾਬ ਕਰਦਾ ਹੈ, ਉਹਦੇ ਤੇ ਇਹ ਕਾਨੂੰਨ ਲਾਗੂ ਹੈ, ਉਹ ਪਾਲਿਸੀ ਜਿਹੜੀ ਐਨਐਸਏ ਹੈ ਉਹ ਲਾਗੂ ਹੁੰਦੀ ਹੈ।
ਭਗਵੰਤ ਮਾਨ ਨੇ ਤੇ ਸਟੇਟਮੈਂਟ ਦੇ ਦਿੱਤੀ, ਕਲੀਅਰ ਕਰ ਦਿੱਤਾ ਕਿ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਜਾਂ ਪੰਜਾਬ ਦਾ ਮਾਹੌਲ ਖਰਾਬ ਕਰੇਗਾ, ਉਹਦੇ ਤੇ ਸ਼ਿਕੰਜਾ ਕੱਸਿਆ ਜਾਊ। ਹੁਣ ਮੈਂ ਆਪਣੀ ਗੱਲ ਕਰਨੀ ਹੈ। ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ ਨੇ, ਪਰ ਜਿਹੜੇ ਸੱਚ ਹਾਜ਼ਮ ਕਰਦੇ ਨੇ, ਸੱਚ ਸੁਣਨਾ ਚਾਹੁੰਦੇ ਨੇ, ਉਹਨਾਂ ਨੂੰ ਮਿਠਾਸ ਵੀ ਮਿਲਦੀ ਹੈ। ਮੈਂ ਭਗਵੰਤ ਮਾਨ ਦੇ ਹੱਕ ਵਿੱਚ ਹਾਂ। ਜੋ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦੇ ਨਾਲ 100% ਸਹਿਮਤ ਹਾਂ। ਜੇ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਂਦਾ ਹੈ ਤਾਂ ਪੰਜਾਬ ਦੇ ਮਾਹੌਲ ਦੇ ਬਾਰੇ ਪਹਿਲਾਂ ਹੀ ਸੋਚਣਾ ਬਣਦਾ ਹੈ। ਮਤਲਬ ਜਿਹੜੀਆਂ ਭੇਡਾਂ ਅੰਮ੍ਰਿਤਪਾਲ ਦੇ ਪਿੱਛੇ ਨੇ, ਉਹਨਾਂ ਨੂੰ ਹਲੇ ਅਕਲ ਆਈ ਨਹੀਂ। ਅੰਮ੍ਰਿਤਪਾਲ ਨੂੰ ਤਾਂ ਵੈਸੇ ਬੰਦੇ ਦਾ ਪੁੱਤ ਬਣਾਤਾ, ਕਾਨੂੰਨ ਨੇ ਤਕਲੇ ਵਾਂਗੂ ਸਿੱਧਾ ਕਰਤਾ। ਅੰਮ੍ਰਿਤਪਾਲ ਤਾਂ ਛੇਤੀ ਕੋਈ ਗਲਤੀ ਮੈਨੂੰ ਲੱਗਦਾ ਨਹੀਂ ਕਰੂਗਾ। ਜੇ ਕਰੂਗਾ ਤਾਂ ਅਗਲਿਆਂ ਨੇ ਮਿੰਟ ਫੇਰ ਦੋ ਲਾਉਣੇ ਆ। ਹੁਣ ਅਗਲੇ ਅੰਮ੍ਰਿਤਸਰ ਏਅਰਪੋਰਟ ਤੋਂ ਬਹਾਉਣਗੇ ਸਿੱਧਾ ਡਿਬਰੂਗੜ੍ਹ ਨੂੰ। ਬਸ ਇੰਨੀ ਕੁ ਗੱਲ ਹੈ। ਹਾਂ, ਜਿਹੜੀ ਭਗਵੰਤ ਮਾਨ ਨੇ ਸਟੇਟਮੈਂਟ ਦਿੱਤੀ ਹੈ, ਉਹ ਬਿਲਕੁਲ ਸੱਚਾਈ ਹੈ ਕਿ ਜੇ ਇਹੋ ਜਿਹੇ ਬੰਦੇ ਆਜ਼ਾਦ ਘੁੰਮਣਗੇ ਤਾਂ ਇਹ ਪੰਜਾਬ ਦੇ ਵਿੱਚ ਭਾਂਬੜ ਬਾਲਣਗੇ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਜੇ ਕੋਈ ਮੇਰੇ ਕੋਲੋਂ ਪੁੱਛੇ, ਮੈਨੂੰ ਪਤਾ ਭੇਡਾਂ ਨੇ ਤਾਂ ਚੀਕਾਂ ਮਾਰਨੀਆਂ ਹੁੰਦੀਆਂ ਨੇ, ਮਾਰਨਗੀਆਂ। ਤੇ ਮੇਰਾ ਇਹ ਕਹਿਣਾ ਹੈ ਕਿ ਅੰਮ੍ਰਿਤਪਾਲ ਵਰਗੇ ਜੇਲ੍ਹ ਵਿੱਚ ਹੀ ਬੰਦ ਚਾਹੀਦੇ, ਕਿਉਂਕਿ ਜਿਹੜਾ ਪੰਜਾਬ ਨੇ ਸੰਤਾਪ ਹੰਢਾਇਆ, ਤੁਸੀਂ ਜਿੰਨੀਆਂ ਵੀ ਲਹਿਰਾਂ ਮੂਵਮੈਂਟਾਂ ਚੱਲੀਆਂ ਨੇ, ਜੂਨ 84 ਹੋਵੇ, ਅੱਤਵਾਦ ਹੋਵੇ ਜਾਂ ਬਲੈਕ ਥੰਡਰ ਦੀ ਗੱਲ ਕਰ ਲਓ, ਇਹ ਸਭ ਕੁਝ ਇਹੋ ਜਿਹੇ ਲੋਕਾਂ ਦੀ ਦੇਣ ਹੈ ਜਿਹੜੇ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦੇ ਨੇ। ਅੰਮ੍ਰਿਤਪਾਲ ਵੀ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਕਰਦਾ ਸੀ। ਵਾਕਈ ਜੇ ਪੰਜਾਬ ਦਾ ਮਾਹੌਲ ਤੁਸੀਂ ਸ਼ਾਂਤ ਚਾਹੁੰਦੇ ਹੋ ਤਾਂ ਇਹੋ ਜਿਹੇ ਬੰਦੇ ਜਿਹੜੇ ਧਰਮ ਦੇ ਨਾਂ ਤੇ ਨੌਜਵਾਨੀ ਨੂੰ, ਯੂਥ ਨੂੰ ਭੜਕਾਉਂਦੇ ਨੇ, ਅੰਮ੍ਰਿਤਪਾਲ ਵਰਗੇ ਫੁਕਰੇ, ਇਹਨਾਂ ਦੀ ਥਾਂ ਜੇਲ੍ਹ ਵਿੱਚ ਹੀ ਹੈ। ਤੇ ਉੱਥੇ ਮੁਲਾਕਾਤਾਂ ਕਰੀ ਜਾਓ ਪਰਿਵਾਰ, ਪਰ ਜੇਲ੍ਹ ਤੋਂ ਬਾਹਰ ਆਉਣਾ ਖਤਰੇ ਦੀ ਘੰਟੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਕਹਿਣੀ ਹੈ, ਜਿਹੜੇ ਅੰਮ੍ਰਿਤਪਾਲ ਨੂੰ ਚਾਹੁਣ ਵਾਲੇ ਨੇ, ਅੰਮ੍ਰਿਤਪਾਲ ਜੇਲ੍ਹ ਵਿੱਚ ਬੈਠਾ ਹੈ, ਹਲੇ ਉਹ ਬਾਹਰ ਨਹੀਂ ਆਇਆ।
ਜਿਹੜੇ ਉਹਦੇ ਪਿੱਛੇ ਲੱਗ ਕੇ ਅੱਜ ਆਮ ਇਨਸਾਨ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ। ਜੇ ਕਿਤੇ ਅੰਮ੍ਰਿਤਪਾਲ ਵਰਗਾ ਬਾਹਰ ਆ ਕੇ ਇਹ ਦੁਬਾਰਾ ਫੇਰ ਸ਼ੁਰੂ ਕਰ ਦਿੰਦਾ ਜਿਹੜੀਆਂ ਕਰਤੂਤਾਂ ਪਹਿਲਾਂ ਕੀਤੀਆਂ ਸੀ, ਤਾਂ ਫਿਰ ਇਹਦੇ ਮਤਲਬ ਇਹ ਹੈਗੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੀ ਹੋਣਾ। ਤੇ ਹੁਣ ਜਿਹੜੀ ਸਟੇਟਮੈਂਟ ਭਗਵੰਤ ਮਾਨ ਦੀ ਆਈ ਹੈ, ਸੀਐਮ ਸਾਹਿਬ ਦੀ, ਤਾਂ ਉਹ ਸਟੇਟਮੈਂਟ ਸੁਣ ਕੇ ਕਈਆਂ ਨੂੰ ਦਸਤ ਲੱਗੇ ਹੋਣੇ ਤੇ ਕਈਆਂ ਨੇ ਬੁੱਚੜ ਪਤਾ ਨਹੀਂ ਕੀ ਕੁਝ ਕਹਿਣਾ। ਕਹੀ ਚਲੋ ਬੁੱਚੜ, ਅਗਲੇ ਨੂੰ ਪੰਜਾਬ ਦੇ ਲੋਕਾਂ ਨੇ 90 ਵਾਹਿਗੁਰੂ 92 ਐਮਐਲਏ ਦਿੱਤੇ ਆ। ਅਗਲਾ ਕਿਉਂ ਤੁਹਾਡੀ ਗੱਲ ਸੁਣੂਗਾ ਬਾਈ? ਅਗਲੇ ਨੇ ਪੰਜਾਬ ਦਾ ਮਾਹੌਲ ਸ਼ਾਂਤ ਰੱਖਣਾ ਹੈ। ਪੰਜਾਬ ਦਾ ਮਾਹੌਲ ਜੇ ਖਰਾਬ ਹੁੰਦਾ ਤਾਂ ਇਹ ਪੰਜਾਬ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਵਧੀਆ ਕੀਤਾ, ਬਹੁਤ ਵਧੀਆ ਸਟੇਟਮੈਂਟ ਹੈ। ਜਿੱਥੇ ਤੱਕ ਚੰਨੀ ਸਾਹਿਬ ਦੀ ਗੱਲ ਹੈ, ਮੈਂ ਫੇਰ ਕਲੀਅਰ ਕਰ ਦਿੰਦਾ, ਚੰਨੀ ਸਾਹਿਬ ਵਰਗੇ ਤਾਂ ਹੁਣ ਐਮਪੀ ਬਣ ਕੇ ਚਾਹੁੰਦੇ ਐ ਕਿ 27 ਦੇ ਲਈ ਕੁਝ ਕੀਤਾ ਜਾਵੇ। ਨਾ ਸਿੱਧੂ ਮੂਸੇਵਾਲੇ ਦੀ ਮੌਤ ਨਾਲ ਉਹਨਾਂ ਦਾ ਕੋਈ ਮਤਲਬ ਹੈ, ਨਾ ਅੰਮ੍ਰਿਤਪਾਲ ਨਾਲ ਕੋਈ ਮਤਲਬ ਹੈ। ਇਹ ਸੱਚਾਈ ਹੈ। ਪਰ ਜਿਹੜੀ ਭਗਵੰਤ ਮਾਨ ਦੀ ਸਟੇਟਮੈਂਟ ਹੈ, ਉਹ 100% ਉਹਦੇ ਨਾਲ ਮੈਂ ਸਹਿਮਤ ਹਾਂ। ਪੰਜਾਬ ਦੇ ਉਹ ਲੋਕ ਵੀ ਸਹਿਮਤ ਨੇ ਜਿਹੜੇ ਸ਼ਾਂਤੀਪੂਰਵਕ ਮਾਹੌਲ ਚਾਹੁੰਦੇ ਨੇ।